ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ FIR number ਹੈ 208 ਝਬਾਲ ਦੀ, ਇਹ 11 ਨਵੰਬਰ ਦੀ ਹੈ। ਇਹ ਸਾਰੇ ਅਨਨੋਨ ਬੰਦੇ ਹੈ, ਮੁਕੱਦਮਾ ਦਰਜ ਹੈ, ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ।
ਤੇ ਕੰਚਨਪ੍ਰੀਤ ਗ੍ਰਿਫਤਾਰ ਕਰ ਲਈ ਗਈ ਹੈ?
ਅਰੈਸਟ ਕਰ ਲਿਆ ਹੈ। ਔਰ ਮਤਲਬ ਇਹ ਹੈ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਹੁਣ ਕੰਚਨਪ੍ਰੀਤ ਕੌਰ ਪੁਲਿਸ ਦੀ
ਹਾਂਜੀ, ਅਰੈਸਟ ਪਾ ਲਈ ਹੈ ਜੀ।
ਕਿਸ ਕੇਸ, ਧਾਰਾ ਕਿਹੜੀ
ਇਹ 208 ਨੰਬਰ FIR ਹੈ ਜੀ, ਥਾਣਾ ਝਬਾਲ ਦੀ।
ਧਾਰਾ?
11 ਜਿਹੜੀ ਹੈ ਨਵੰਬਰ ਦਾ ਕੇਸ ਹੈ। ਇਹ ਹੈਗਾ ਜੀ ਮੁਕੱਦਮਾ ਨੰਬਰ 208, ਮੈਂ ਦੱਸ ਹੀ ਦਿੱਤਾ ਆ। ਇਹ ਧਾਰਾ ਹੈਗੀ ਆ 174 ਓਬਲੀਕ 351 2, 51 3 BNS ਤੇ ਵਾਧਾ ਜੁਰਮ 111 BNS।
ਮਤਲਬ ਬਾਈ ਨੇਮ ਨਹੀਂ ਸੀ ਪਰਚਾ?
ਹਾਂਜੀ, ਇਹ ਰਪਟ ਨੰਬਰ 19 27 11 2025, ਮਤਲਬ ਅੱਜ ਦੀ ਰਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ। ਔਰ ਇਹ ਸਾਰੇ ਜਿਹੜੇ ਹੈ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ, ਤੇ ਜਿਹੜੇ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ 'ਚ 40 ਦਿਨ ਦਾ, 40 ਦਿਨ ਦਾ ਹੀ ਹੈ ਨਾ? 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ। ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ। ਆਹ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ। ਹਾਂਜੀ, ਦੁਰ ਫਿੱਟੇ ਮੂੰਹ ਇਹੋ ਜਿਹੇ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਤੇ ਜਿਹੜੇ ਪਿੱਛੋਂ ਲਾਹਨਤਾਂ ਪਾਉਂਦੇ ਆ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ, ਪੁਲਿਸ ਅਧਿਕਾਰੀ ਪਾਉਂਦੇ ਆ। ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਹੈ ਜੋ ਕੁਛ ਕਰ ਰਹੇ, ਇਹਦਾ ਮਤਲਬ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅੱਗੇ।
ਨਹੀਂ, ਪਰ ਇਹ ਕੇਸ ਕਿੱਥੋਂ ਆਇਆ ਜੀ? ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਸੀ।
ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੋਨ ਕੋਈ ਦਰਜ ਕੀਤਾ ਆ। ਹਾਂਜੀ, ਇਹ 27/11/25 ਅੱਜ ਚ ਉਹਨਾਂ ਦੀ ਅਰੈਸਟ ਪਾਈ, ਅੱਜ 27 ਹੈ ਨਾ?
ਹਾਂਜੀ, ਅੱਜ ਹੀ ਐਡ ਕੀਤਾ।
ਹਾਂਜੀ, ਅੱਜ ਹੀ ਜਿਹੜਾ ਆ ਇਹਨਾਂ ਦਾ ਨਾਂ ਐਡ ਕੀਤਾ ਆ।
ਇਹ ਨਛੱਤਰ ਵਾਲੇ ਮਾਮਲੇ 'ਚ?
ਨਹੀਂ ਨਹੀਂ, ਇਹ ਕੋਈ ਨਵਾਂ ਆ, ਝਬਾਲ ਦਾ ਆ।
ਇਹ ਝਬਾਲ ਦਾ ਜੀ।
ਇਹ ਤਾਂ ਕੋਈ ਝਬਾਲ ਦਾ ਤਾਂ ਅੱਗੇ ਮੁਕੱਦਮਾ ਕੋਈ ਹੈ ਹੀ ਨਹੀਂ।
ਇਹਦੇ ਬਾਰੇ ਕੋਈ ਜਾਣਕਾਰੀ ਸੀ ਤੁਹਾਨੂੰ?
ਨਾ ਨਾ, ਕੁਛ ਨਹੀਂ ਜੀ, ਕੁਛ ਨਹੀਂ। ਇਹ ਤੇ ਅੱਜ ਹੀ।
ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾ
ਨਹੀਂ, ਕਦਾਚਿਤ ਵੀ ਨਹੀਂ। ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ। ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ, ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਕੋਈ ਅਜਿਹੀ, ਕਿਉਂਕਿ ਇਹ ਸਰਕਾਰ ਦੀ ਕਿਰਕਰੀ ਹੈ, ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ। ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ, ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ, ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ।
ਅੱਗੇ ਕੀ ਹੋਵੇਗਾ? ਅਕਾਲੀ ਦਲ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ ਹੈ, ਇਹ ਗੱਲ ਕਹਿ ਰਹੀ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ, ਉਹ ਵੀ ਫਿਰ ਇਲਜ਼ਾਮ ਝੂਠੇ ਨੇ ਜੀ?
ਸਭ ਕੁਝ ਝੂਠ ਹੈ ਜੀ। ਉਹ ਤਾਂ ਅਸਲ 'ਚ ਸਭ ਕੁਝ ਝੂਠ ਹੈ, ਅਫਸਰਾਂ ਨੂੰ ਪਤਾ ਝੂਠ ਹੈ, ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ, ਨਹੀਂ ਤੇ ਕਦੀ ਐਡੀ ਛੇਤੀ ਜਿਹੜੀਆਂ ਐਂਟੀਸਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ? ਹਾਂਜੀ।
ਅੱਗੇ ਕਦਮ ਹੁਣ ਕੀ ਰਹੇਗਾ ਅਕਾਲੀ ਦਲ ਦਾ?
ਉਹ ਪ੍ਰਧਾਨ ਸਾਹਿਬ ਨਾਲ ਹੁਣੇ ਹੀ ਡਿਸਕਸ ਕਰਦੇ ਆ। ਸਾਨੂੰ ਤਾਂ ਇੱਥੇ ਆਣ ਕੇ ਹੈਰਾਨੀ ਹੋਈ ਹੈ। ਵਕੀਲ ਸਾਹਿਬ ਬਾਹਰ ਆਏ, ਸਾਨੂੰ ਪਹਿਲੋਂ ਕਹੀ ਜਾਂਦੇ ਸੀ ਬਸ ਆ ਗਏ ਜੀ, ਆ ਜ਼ਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹੋਰੀਂ। ਹਾਂਜੀ, ਸਾਡੇ ਸਾਬਕਾ ਮੈਂਬਰ
ਐਚ ਸਾਹਿਬ ਦੇ ਫਲਸਫੇ ਤੇ ਚੱਲਦੇ ਆ ਜੀ। ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਅਸੀਂ ਗਲਤ ਕਰੀਏ, ਸਾਨੂੰ ਗੁਰੂ ਸਾਹਿਬ ਸਜ਼ਾ ਦੇਣ।
ਯਾਰ, ਕਿਹੜੀ ਕਿਹੜੀ ਸਜ਼ਾ ਦੇਣਗੇ? ਬਹੁਤ ਕੁਛ ਆ, ਪਰ ਅੱਜ ਇੱਕ ਪੰਜਾਬ ਦੀ ਧੀ ਨੂੰ, ਧਰਮੀ ਫੌਜੀ ਦੀ ਧੀ ਨੂੰ, ਇੱਕ ਨੌਜਵਾਨ ਬੱਚੀ ਨੂੰ, 2.5 ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ 5-6 ਘੰਟੇ ਤੋਂ ਬਾਅਦ ਜਿਹੜਾ ਉਹਨੂੰ ਗ੍ਰਿਫਤਾਰ ਕਰਨਾ, ਇਹਦਾ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ।
ਰਿਮਾਂਡ ਤੇ ਲਿੱਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ?
ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ, ਹੁਣ ਕੱਲ੍ਹ ਨੂੰ ਪੇਸ਼ ਕਰਨਗੇ, ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ।
ਕੱਲ੍ਹ ਪੇਸ਼ ਕਰਨਗੇ?
ਕੱਲ੍ਹ ਪੇਸ਼ ਕਰਨਗੇ।
ਬਸ ਠੀਕ ਹੈ।
ਹਾਂਜੀ।
ਪਰ ਇਹ
ਠੀਕ ਹੈ ਜੀ, ਇਹ ਵਕੀਲ ਸਾਹਿਬ ਥੋੜ੍ਹਾ ਜਿਹਾ ਜੀ।
ਨੇ ਨਾ ਤੇ ਜਿਹੜੇ ਲਾਇਰ ਨੇ ਉਹਨਾਂ ਦੇ ਉਹ ਕੋਈ ਬਰੀਫ ਕਰ ਸਕਦੇ ਇਸ ਮੁਤੱਲਕ ਤੇ ਨਾ ਹੀ ਜਿਨ੍ਹਾਂ ਨੂੰ ਅਕਿਊਜ਼ ਬਣਾਇਆ ਗਿਆ ਹੈ ਬੀਬਾ ਕੰਚਨਪ੍ਰੀਤ ਕੌਰ, ਉਹ ਹੀ ਕੋਈ ਇਹਦੇ ਉੱਤੇ ਕਮੈਂਟ ਕਰ ਸਕਦੇ ਆ।
ਜੀ,
ਇਹ ਮਤਲਬ ਕਾਨੂੰਨੀ ਤੌਰ ਤੇ ਬੰਦਿਸ਼ ਹੋਣ ਕਰਕੇ ਹੀ ਇਹਨਾਂ ਦੋਨਾਂ ਵੱਲੋਂ ਅਵੋਇਡ ਕੀਤਾ ਜਾ ਰਿਹਾ। ਬਾਕੀ ਜਿਹੜਾ ਹੈਗਾ ਉਹ ਤੁਹਾਡੇ ਸਾਰਿਆਂ ਸਾਹਮਣੇ ਆ, ਸਵੇਰੇ ਵੀ ਆਪਾਂ ਗੱਲ ਕਰਤੀ ਸੀ। ਤੇ ਬੀਬਾ ਕੰਚਨਪ੍ਰੀਤ ਕੌਰ ਜਿਹੜੀ ਪੰਜਾਬ ਦੀ ਧੀ ਹੈ, ਇਸ ਧਰਤੀ ਦੀ ਧੀ ਹੈ, ਇੱਕ ਧਰਮੀ ਫੌਜੀ ਦੀ ਧੀ ਹੈ, ਉਹਨੇ ਅੱਜ ਸਾਬਤ ਕਰਤਾ ਆ ਕਿ ਜਿਹੜੇ ਸਰਕਾਰਾਂ ਦੇ ਜ਼ਬਰ ਨੇ, ਸੱਤਾਧਾਰੀਆਂ ਦੇ ਜਿਹੜੇ ਜੋ ਉਹਨਾਂ ਦੇ ਯਤਨ ਨੇ, ਅੱਜ ਉਹਨੇ ਫੇਲ ਕਰਕੇ ਰੱਖਤੇ ਨੇ। ਔਰ ਸਭ ਪਾਸਿਓਂ ਹੀ ਜਿਹੜਾ ਝੂਠ ਫੈਲਾਇਆ ਜਾ ਰਿਹਾ ਸੀ, ਉਹਨੂੰ ਵੀ ਉਹਨੇ ਸਪਸ਼ਟ ਕਰਤਾ ਹੈ। ਇਸੇ ਕਰਕੇ ਹੀ ਆਪਣੇ ਆਪ ਹੀ ਸਾਬਤ ਹੋ ਜਾਂਦਾ ਕਿ ਕੇਸ ਵੀ ਝੂਠੇ ਪਾਏ ਸੀ। ਹੁਣੇ ਹੀ ਕੋਈ ਮੈਨੂੰ ਬੜੇ ਸੀਨੀਅਰ ਜਰਨਲਿਸਟ ਦਾ ਫੋਨ ਆ ਰਿਹਾ ਸੀ, ਉਹ ਕਹਿੰਦੇ ਜੀ ਵੀ ਏਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਸਰਕਾਰੀ ਅਫੀਸ਼ੀਅਲਜ਼ ਵੱਲੋਂ ਕਿ ਉਹ ਤੇ ਜੀ ਇੰਨੇ ਵਜੇ ਜਿਹੜੀ ਆ ਫਲਾਈਟ ਤੇ ਚਲੇਗੀ।
ਤੇ ਇਹ ਹੁਣ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਸਹੀ ਇਨਫੋਰਮੇਸ਼ਨ ਵੀ ਨਹੀਂ ਰੱਖ ਸਕਦੀ ਤੇ ਸਹੀ ਇਨਫੋਰਮੇਸ਼ਨ ਵੀ ਨਹੀਂ ਦੇ ਸਕਦੀ, ਇਹ ਕਿਉਂ ਕਰ ਰਹੇ ਸੀ? ਇਹਦੇ ਪਿੱਛੇ ਉਹਨਾਂ ਦੀ ਕੀ ਮਨਸ਼ਾ ਸੀਗੀ, ਇਹ ਤੇ ਸਰਕਾਰ ਦੱਸ ਸਕਦੀ ਹੈ। ਤੇ ਪਰ ਅਸੀਂ ਇਹੀ ਕਹਾਂਗੇ ਕਿ ਜਿਹੜੀ ਝੂਠੀ ਇਨਫੋਰਮੇਸ਼ਨ ਜਿਸ ਤਰ੍ਹਾਂ ਫੈਲਾਉਂਦੇ ਸੀ, ਇਸੇ ਤਰ੍ਹਾਂ ਹੀ ਇਹ ਸਰਾਸਰ ਝੂਠੇ, ਕੇਵਲ ਤੇ ਕੇਵਲ ਜਿਹੜਾ ਹੈ ਇੱਕ ਦਹਿਸ਼ਤ ਪਾਉਣ ਦੀ ਖਾਤਰ ਇਹ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਸੀਂ ਅਦਾਲਤਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਬੜੀ ਵੱਡੀ ਰਾਹਤ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ ਨੂੰ ਦਿੱਤੀ ਹੈ।
ਹੁਣ ਉਹਨਾਂ ਨੂੰ ਪੁੱਛਗਿੱਛ ਤੋਂ ਬਾਅਦ ਭੇਜ ਦਿੱਤਾ ਗਿਆ ਜਾਂ ਹੱਲੇ ਵੀ?
ਵਿਰਸਾ ਜੀ, ਪੁੱਛਗਿੱਛ।